ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਾ ਨਾ ਰਵੇ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਵਿੱਤਰ ਵਾਕ ਹੈ। ਮਹਾਰਾਜ ਫਰਮਾਨ ਕਰਦੇ ਨੇ, ਹਰ ਪ੍ਰਾਨ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਰੰਗ ਤੁਮਾਰੇ ਲਾਲ ਭਏ ਹੈ, RAM ਨਾਮ ਰਸ ਮਾਤੇ। ਕਿ ਹੇ ਪ੍ਰਭੂ, ਤੂੰ ਸਾਡੀ ਜਿੰਦ ਦਾ ਮਾਲਕ ਹੈ, ਸਾਰੇ ਸੁੱਖ ਦੇਣ ਵਾਲਾ ਹੈ। ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਗੁਰੂ ਕਿਰਪਾ ਸਦਕਾ ਪਾਤਸ਼ਾਹ ਤੁਹਾਡੇ ਨਾਲ ਡੂੰਘੀ ਸਾਂਝ ਪਾਉਂਦਾ ਹੈ ਤੇ ਤੁਹਾਡੀ ਆਰਾਧਨਾ ਕਰਦਾ ਹੈ ਤੇ ਤੁਹਾਨੂੰ ਜਪਦਾ ਜਪਦਾ, ਤੁਹਾਡੇ ਨਾਮ ਦੀ ਵਡਿਆਈ ਕਰਦਾ ਕਰਦਾ ਅੰਤ ਤੁਹਾਡੇ 'ਚ ਹੀ ਸਮਾ ਜਾਂਦਾ ਹੈ। ਹੇ ਪ੍ਰਭੂ, ਹੇ ਪ੍ਰਭੂ, ਐਸੀ ਕਿਰਪਾ, ਐਸੀ ਨਜ਼ਰ ਸਾਡੇ ਉੱਪਰ ਕਰ ਕਿ ਅਸੀਂ ਸਦਾ ਤੇਰੇ ਬਣੇ ਰਹੀਏ। ਤੇਰੇ ਬਿਨਾਂ ਪਾਤਸ਼ਾਹ ਕਿਸੇ ਹੋਰ ਦੀ ਓਟ, ਆਸਰਾ, ਨਿਸ਼ਚਾ ਸਾਨੂੰ ਨਾ ਹੋਵੇ। ਕਿਸੇ ਦੁਨਿਆਵੀ ਸਬੰਧ ਦੀ ਤਾਂਘ ਵੀ ਸਾਡੇ ਅੰਦਰ ਨਾ ਹੋਵੇ। ਸਦਾ ਅਸੀਂ ਤੇਰੇ ਵਿੱਚ ਸਮਾਏ ਰਹਿਣਾ ਹੈ ਤੇ ਸਾਡੀ ਜ਼ਿੰਦਗੀ ਦਾ ਇੱਕੋ ਇੱਕ ਲਕਸ਼, ਇੱਕੋ ਇੱਕ ਮਨੋਰਥ ਉਹ ਤੂੰ ਹੈ। ਤੇ ਸਾਧ ਸੰਗਤ ਜੀ, ਜਦੋਂ ਮਨੁੱਖ ਦਾ ਜੀਵਨ ਐਡਾ ਸੁੱਚਾ ਤੇ ਉੱਚਾ ਹੋ ਜਾਂਦਾ ਹੈ ਨਾ, ਜਿਹੜਾ ਹਰ ਦਮ ਹਰ ਸਵਾਸ ਦੇ ਨਾਲ ਉਹਨੂੰ ਯਾਦ ਰੱਖੇ, ਤੇ ਯਾਦ ਰੱਖਣਾ ਬੜਾ ਔਖਾ ਹੈ। ਹਰ ਸਵਾਸ ਦੇ ਨਾਲ ਜਦੋਂ ਕੋਈ ਯਾਦ ਰੱਖਦਾ ਹੈ ਤੇ ਐਡਾ ਉੱਚਾ ਤੇ ਸੁੱਚਾ ਜੀਵਨ ਹੋ ਜਾਂਦਾ ਹੈ ਸਾਧ ਸੰਗਤ ਜੀ, ਫਿਰ ਸਰੀਰਕ ਮੌਤ ਜਿਹੜੀ ਹੁੰਦੀ ਹੈ ਉਹ ਸੁੱਚੇ ਜੀਵਨ ਨੂੰ ਮੁਕਾ ਨਹੀਂ ਸਕਦੀ। ਹਮੇਸ਼ਾ ਲਈ ਜਿਹੜੀ ਆਤਮਿਕ ਹਸਤੀ ਹੈ ਸਦਾ ਲਈ ਕਾਇਮ ਰਹਿੰਦੀ ਹੈ। ਤੇ ਐਸੇ ਜੀਵ ਹਮੇਸ਼ਾ ਪ੍ਰਭੂ ਪ੍ਰੇਮ ਦੇ ਵਿੱਚ ਸਾਧ ਸੰਗਤ ਜੀ ਰੰਗੇ ਰਹਿੰਦੇ ਨੇ, ਨਾਮ ਦੇ ਰਸ ਦੇ ਵਿੱਚ ਮਸਤ ਰਹਿੰਦੇ ਨੇ। ਅੱਛਾ, ਅੱਗੇ ਕਹਿੰਦੇ ਨੇ, ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਕਿ ਹੇ ਪਾਤਸ਼ਾਹ, ਤੁਸੀਂ ਸਰਬ ਕਲਾ ਸਮਰੱਥ ਹੋ। ਵਾਹਿਗੁਰੂ ਜੀ, ਤੁਹਾਡੀ ਇੱਕ ਮਿਹਰ ਦੀ ਨਿਗਾਹ ਦੇ ਨਾਲ ਲੱਖਾਂ ਜੀਵਾਂ ਦੇ ਕਰੋੜਾਂ ਵੱਡੇ ਵੱਡੇ ਕੀਤੇ ਹੋਏ ਪਾਪ, ਕਰੋੜਾਂ ਐਬ, ਕਰੋੜਾਂ ਰੋਗ ਖਿੰਨ ਦੇ ਵਿੱਚ ਨਸ਼ਟ ਹੋ ਜਾਂਦੇ ਨੇ। ਤੇ ਪਾਤਸ਼ਾਹ, ਤੁਹਾਡੀਆਂ ਇਹ ਵਡਿਆਈਆਂ ਸੁੱਤੇ ਸਿੱਧ ਹੀ ਉਹਨਾਂ ਜੀਵਾਂ ਦੇ ਵਿੱਚ ਆ ਜਾਂਦੀਆਂ ਨੇ।
ਪਾਤਸ਼ਾਹ ਜੀ, ਤੁਹਾਡੀ ਕਿਰਪਾ ਸਦਕਾ, ਤੁਹਾਡੀ ਮਿਹਰ ਦੀ ਨਿਗਾਹ ਦੇ ਸਦਕਾ ਲੱਖਾਂ ਸਿੱਧੀਆਂ ਸ਼ਕਤੀਆਂ ਐਸੇ ਜੀਵਾਂ ਦੇ ਪਿੱਛੇ ਪਿੱਛੇ ਆ ਜਾਂਦੀਆਂ ਨੇ, ਪਰ ਉਹਨਾਂ ਨੂੰ ਤਾਂਘ ਤੁਹਾਡੇ ਪ੍ਰੇਮ ਦੀ ਹੁੰਦੀ ਹੈ। ਉਹ ਫਿਰ ਇਹਨਾਂ ਸ਼ਕਤੀਆਂ ਦੇ ਵੱਲ ਖਿੱਚੇ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਇੱਕੋ ਇੱਕ ਨਿਸ਼ਚਾ, ਇੱਕੋ ਇੱਕ ਲਕਸ਼ ਤੁਹਾਡਾ ਨਾਮ ਹੁੰਦਾ ਹੈ ਤੇ ਉਹ ਹਮੇਸ਼ਾ ਪਾਤਸ਼ਾਹ ਜੀ ਤੁਹਾਡੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਨੇ। ਸੁੱਤਿਆਂ ਜਾਗਦਿਆਂ ਅੱਠੋਂ ਪਹਿਰ ਉਹ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹਿੰਦੇ ਨੇ। ਤੇ ਸਾਧ ਸੰਗਤ ਜੀ, ਇਹ ਇੱਕ ਅਵਸਥਾ ਹੈ। ਜਦੋਂ ਕਿਸੇ ਗੁਰਸਿੱਖ ਤੇ ਅਵਸਥਾ ਆਉਂਦੀ ਹੈ ਨਾ, ਇਹਦਾ ਨਸ਼ਾ, ਇਹਦਾ ਸਵਾਦ, ਸਾਧ ਸੰਗਤ ਜੀ, ਇਹਦਾ ਆਨੰਦ ਉਹ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ। ਅੱਜ ਬਥੇਰਾ ਲੋਕ ਰੌਲਾ ਪਾਉਂਦੇ ਹੋਣ ਕਿ ਸਾਨੂੰ ਸ਼ਹੀਦਾਂ ਦੇ ਦਰਸ਼ਨ ਹੁੰਦੇ ਨੇ, ਸਾਨੂੰ ਗੁਰੂ ਦੇ ਦਰਸ਼ਨ ਹੁੰਦੇ ਨੇ। ਨਹੀਂ ਸਾਧ ਸੰਗਤ ਜੀ, ਜਿਨ੍ਹਾਂ ਨੇ ਵੀ ਰੱਬ ਨੂੰ ਪਾਇਆ ਉਹਨਾਂ ਨੇ ਰੌਲਾ ਨਹੀਂ ਪਾਇਆ ਕਿ ਮੈਂ ਪਾ ਲਿਆ। ਜਿਹਨੇ ਪਾਇਆ ਉਹ ਛੁਪਾ ਕੇ ਬੈਠ ਜਾਂਦਾ ਹੈ, ਰੌਲਾ ਪਾਉਣ ਜੋਗਾ ਰਹਿੰਦਾ ਹੀ ਨਹੀਂ, ਉਹ ਦੱਸਣ ਜੋਗਾ ਕਿੱਥੇ ਰਹਿੰਦਾ ਹੈ। ਤੇ ਜਿਨ੍ਹਾਂ ਨੇ ਸਾਧ ਸੰਗਤ ਜੀ ਰੌਲਾ ਪਾਇਆ ਤੇ ਇਹਦਾ ਮਤਲਬ ਉਹਨਾਂ ਨੇ ਪਾਇਆ ਹੀ ਨਹੀਂ, ਪਾਉਣ ਵਾਲਾ ਕਦੀ ਰੌਲਾ ਨਹੀਂ ਪਾਉਂਦਾ। ਸੋ ਸਾਧ ਸੰਗਤ ਜੀ, ਹੁਣ ਜਦੋਂ ਵੀ ਮਨੁੱਖ ਇਸ ਮਾਤ ਲੋਕ ਦੇ ਵਿੱਚ ਵਿਚਰਦਾ ਹੈ, ਜਿੰਨਾ ਸਮਾਂ ਸੰਸਾਰ ਦੇ ਵਿੱਚ ਰਹਿੰਦਾ ਹੈ, ਉਨੀ ਦੇਰ ਤੱਕ ਸਾਧ ਸੰਗਤ ਜੀ ਬਹੁਤੇ ਕਾਰਜ ਜਿਹੜੇ ਨੇ ਅਨੇਕਾਂ ਰੂਪਾਂ ਦੇ ਵਿੱਚ ਸਾਹਮਣੇ ਆਉਂਦੇ ਰਹਿੰਦੇ ਨੇ। ਜਿਵੇਂ ਕੋਈ ਬੱਚਾ ਪੜ੍ਹਨ ਜਾਂਦਾ ਹੈ ਸਕੂਲ ਦੇ ਵਿੱਚ, ਇਹ ਵੀ ਇੱਕ ਕਾਰਜ ਹੈ। ਕੋਈ ਵਿਆਹ ਸ਼ਾਦੀ ਹੁੰਦੀ ਹੈ, ਉਹ ਵੀ ਇੱਕ ਕਾਰਜ ਹੈ। ਕੋਈ ਵਪਾਰੀ ਕੋਈ ਬਿਜ਼ਨਸ ਕਰਦਾ ਹੈ, ਕਾਰਜ ਹੈ। ਕੋਈ ਨੌਕਰੀ ਚਾਕਰੀ ਕਰਦਾ, ਉਹ ਵੀ ਕਾਰਜ ਹੈ। ਸੋ ਬੇਅੰਤ ਕਿਸਮਾਂ ਦੇ ਕਾਰਜ ਆਦਮੀ ਦੇ ਸਾਹਮਣੇ ਹਰ ਵਕਤ ਆਉਂਦੇ ਨੇ। ਕੋਈ ਐਸਾ ਸਮਾਂ ਨਹੀਂ ਜਦੋਂ ਮਨੁੱਖ ਨੂੰ ਕਿਸੇ ਨਾ ਕਿਸੇ ਕਾਰਜ ਨਾਲ ਵਾਹ ਨਾ ਪੈਂਦਾ ਹੋਵੇ ਮਨੁੱਖ ਦਾ। ਸੋ ਇਹਦੇ ਵਿੱਚੋਂ ਕੁਝ ਰੋਜ਼ਮਰਾ ਦੇ ਕਾਰਜ ਹੁੰਦੇ ਨੇ, ਕੁਝ ਖਾਸ ਹੁੰਦੇ ਨੇ। ਮਹਾਰਾਜ ਜੀ ਫਰਮਾਨ ਕਰਦੇ ਨੇ ਕਿ ਹਰੇਕ ਮਨੁੱਖ ਦੇ ਮਨ ਦੇ ਅੰਦਰ ਕਾਮਨਾ ਹੁੰਦੀ ਹੈ ਕਿ ਮੇਰਾ ਕਾਰਜ ਜਿਹੜਾ ਹੈ ਸਫਲ ਹੋਵੇ। ਜੇ ਕੋਈ ਸਫ਼ਰ ਦੇ ਵਿੱਚ ਜਾਂਦਾ ਹੈ ਤਾਂ ਵੀ ਅਰਦਾਸ ਹੁੰਦੀ ਹੈ ਕਿ ਹੇ ਮਹਾਰਾਜ, ਸੁੱਖ ਸਾਂਦ ਨਾਲ ਘਰ ਆ ਜਾਈਏ ਤੇ ਕਾਰਜ ਸਫਲ ਹੋ ਜਾਵੇ। ਸੋ ਇਸ ਤਰ੍ਹਾਂ ਦੇ ਨਾਲ ਕਾਰਜ ਦੀ ਸਫਲਤਾ ਦੇ ਵਾਸਤੇ ਅਸੀਂ ਬਹੁਤ ਸਾਰੇ ਸਾਧਨ ਕਰਦੇ ਹਾਂ। ਕੋਈ ਪੁੰਨ ਦਾਨ ਕਰਦਾ ਹੈ, ਕੋਈ ਜੋਤਸ਼ੀਆਂ ਦੇ ਕੋਲ ਭੱਜਾ ਫਿਰਦਾ ਏ, ਉਹਨਾਂ ਤੋਂ ਸ਼ੁਭ ਦਿਹਾੜੇ ਕਢਾਉਂਦਾ ਹੈ ਤੇ ਫਿਰ ਉਹਨਾਂ ਤੋਂ ਪੁੱਛਦਾ ਕੀ ਹੈ ਕਿ ਕਿਸ ਤਰੀਕੇ ਦੇ ਨਾਲ ਕਾਰਜ ਕੀਤਾ ਜਾਵੇ ਕਿ ਇਹ ਕਾਰਜ ਸਫਲ ਹੋ ਜਾਵੇ। ਸਫ਼ਰ ਕਰਦੇ ਹਾਂ, ਜੋਤਸ਼ੀਆਂ ਕੋਲ ਜਾਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਪੂਰਬ ਨੂੰ ਜਾਣਾ ਹੈ, ਦੇਖੋ ਤਾਂ ਪੂਰਬ ਨੂੰ ਜਾਣ ਵਿੱਚ ਕੋਈ ਦਿੱਕਤ ਤਾਂ ਨਹੀਂ ਪੈਂਦੀ। ਇਸ ਤਰ੍ਹਾਂ ਦੇ ਨਾਲ ਆਦਮੀ ਸਾਰਾ ਜੀਵਨ ਜਿਹੜੀ ਉਹਦੀ ਜ਼ਿੰਦਗੀ ਹੈ ਡਾਵਾਂ ਡੋਲ ਖਾਂਦੀ ਰਹਿੰਦੀ ਹੈ ਤੇ ਉਹਨੂੰ ਕੋਈ ਪੱਕਾ ਆਸਰਾ ਨਹੀਂ ਮਿਲਦਾ ਕਿ ਕੋਈ ਐਸੀ ਬਾਤ ਵੀ ਹੈ ਜਿਹਦੇ ਨਾਲ ਕਾਰਜ ਸਫਲ ਹੋ ਜਾਣ ਸਾਰੇ।
ਕੋਈ ਇੱਕ ਚੀਜ਼ ਹੱਥ ਵਿੱਚ ਆ ਜਾਵੇ। ਹੁਣ ਪਿਛਲੇ ਜ਼ਮਾਨਿਆਂ ਦੇ ਵਿੱਚ ਸਾਧ ਸੰਗਤ ਜੀ ਬਹੁਤੇ ਰੋਗਾਂ ਦੀ ਦਵਾਈ ਵੱਖਰੀ ਵੱਖਰੀ ਨਹੀਂ ਸੀ ਹੁੰਦੀ, ਇੱਕੋ ਦਵਾਈ ਹੋਣੀ, ਉਹਦੇ ਨਾਲ ਹੀ ਅਨੇਕਾਂ ਰੋਗਾਂ ਦਾ ਇਲਾਜ ਹੋ ਜਾਣਾ, ਜਿਹੜੀ ਕਿ ਵੈਦਾਂ ਨੇ ਕੱਢੀ ਹੋਈ ਸੀ। ਸੋ ਬਹੁਤੇ ਮਤਲਬ ਇਲਾਜ, ਬਹੁਤੇ ਰੋਗਾਂ ਦਾ ਇੱਕੋ ਇਲਾਜ ਹੋਣਾ। ਸੋ ਇਸੇ ਤਰ੍ਹਾਂ ਮਹਾਰਾਜ ਨੇ ਵੀ ਇੱਕੋ ਹੀ ਸਾਧਨ ਗੁਰੂ ਮਹਾਰਾਜ ਨੇ ਸਾਨੂੰ ਦੱਸਿਆ ਕਿ ਜਿੰਨੇ ਵੀ ਦੁਨਿਆਵੀ ਕਾਰਜ ਨੇ ਉਹ ਵੀ, ਤੇ ਜਿਹੜੇ ਪਰਲੋਕ ਦੇ ਵੀ ਨੇ, ਦੁਨਿਆਵੀ ਤੇ ਪਰਲੋਕ ਦੇ ਵੀ, ਜਿੱਥੇ ਜਾ ਕੇ ਸਾਡੇ ਤੋਂ ਸਾਧ ਸੰਗਤ ਜੀ ਪਰਲੋਕ ਦੇ ਕਾਰਜ ਜਿੱਥੇ ਸਾਡਾ ਕੋਈ ਜ਼ੋਰ ਨਹੀਂ ਚੱਲਣਾ, ਕੋਈ ਕਾਰਜ ਸਾਡੇ ਤੋਂ ਬਣਨਾ ਨਹੀਂ, ਜਿੱਥੇ ਜਾ ਕੇ ਸਾਡੀ ਹੋਸ਼ ਹੀ ਭੁੱਲ ਜਾਣੀ ਹੈ, ਉੱਥੇ ਪਤਾ ਹੀ ਨਹੀਂ ਲੱਗਣਾ ਕਰੀਏ ਕੀ ਤੇ ਕੀ ਨਾ ਕਰੀਏ। ਸੋ ਇਹਨਾਂ ਸਾਰਿਆਂ ਦੇ ਸਫਲ ਹੋਣ ਦਾ ਇੱਕ ਤਰੀਕਾ ਮਹਾਰਾਜ ਨੇ ਦੱਸਿਆ। ਮਹਾਰਾਜ ਕਹਿੰਦੇ ਭਾਈ ਹਰੀ ਦੇ ਚਰਨਾਂ ਨੂੰ ਹਿਰਦੇ 'ਚ ਵਸਾਓ, ਹਰੀ ਦੇ ਚਰਨਾਂ ਨੂੰ ਹਿਰਦੇ 'ਚ ਵਸਾਉਣਾ। ਹੁਣ ਗੱਲ ਕਹਿਣ ਨੂੰ ਬਹੁਤ ਸੁਖਾਲੀ ਹੈ ਕਿ ਹਰੀ ਦੇ ਚਰਨਾਂ ਨੂੰ ਹਿਰਦੇ 'ਚ ਵਸਾ ਲਓ, ਲੇਕਿਨ ਇਹ ਬਹੁਤ ਔਖੀ ਖੇਡ ਹੈ, ਕਿਉਂਕਿ ਸਾਡੇ ਹਿਰਦੇ ਦੇ ਅੰਦਰ ਬੜਾ ਹੀ ਜ਼ਿਆਦਾ ਕੂੜ ਕਬਾੜ ਪਿਆ ਹੋਇਆ ਹੈ, ਬੇਅੰਤ ਕਿਸਮਾਂ ਦੀਆਂ ਗਰਜਾਂ ਪਈਆਂ ਹੋਈਆਂ ਨੇ, ਬੇਅੰਤ ਕਿਸਮਾਂ ਦੀਆਂ ਵਾਸ਼ਨਾਵਾਂ ਨੇ। ਸਾਧ ਸੰਗਤ ਜੀ, ਜਿੰਨਾ ਚਿਰ ਸਾਡਾ ਹਿਰਦਾ ਇਹਨਾਂ ਕੂੜ ਕਬਾੜ ਨਾਲ ਭਰਿਆ ਰਹੇਗਾ, ਓਨਾ ਚਿਰ ਵਾਹਿਗੁਰੂ ਦੇ ਚਰਨ ਹਿਰਦੇ 'ਚ ਨਹੀਂ ਵਸਣਗੇ। ਹੁਣ ਵਾਹਿਗੁਰੂ ਦੇ ਚਰਨ ਕੀ ਨੇ, ਕਿਵੇਂ ਵਸਾਏ ਜਾਣ, ਸਵਾਲ ਉੱਠਦੇ ਨੇ ਮਨ ਦੇ ਵਿੱਚ। ਹੁਣ ਵਾਹਿਗੁਰੂ ਦੇ ਚਰਨ ਨੇ ਵਾਹਿਗੁਰੂ ਦਾ ਨਾਮ। ਹੁਣ ਨਾਮ ਜਦੋਂ ਹਿਰਦੇ 'ਚ ਵਸ ਗਿਆ ਸਾਧ ਸੰਗਤ ਜੀ, ਫਿਰ ਕੋਈ ਕਾਰਜ ਅੜਿਆ ਨਹੀਂ ਰਹਿੰਦਾ, ਫਿਰ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਕਿਸੇ ਚੀਜ਼ ਨੂੰ ਅਸੀਂ ਰੱਖਣਾ ਹੋਵੇ ਤਾਂ ਪਹਿਲਾਂ ਜਗ੍ਹਾ ਖਾਲੀ ਚਾਹੀਦੀ ਹੈ, ਪਰ ਜਦੋਂ ਆਲਰੇਡੀ ਅਸੀਂ ਉਹ ਚੀਜ਼ ਜਗ੍ਹਾ ਭਰੀ ਹੋਈ ਹੈ, ਫਿਰ ਚਰਨ ਕਿਵੇਂ ਟਿਕਣ? ਸਾਡੇ ਅੰਦਰ ਬੇਅੰਤ ਭਾਵ ਵਸੇ ਹੋਏ ਨੇ। ਕਿਤੇ ਪੈਸੇ ਕਮਾਉਣ ਦਾ ਭਾਵ ਹੈ, ਕਿਸੇ ਥਾਂ ਉੱਤੇ ਵੈਰ ਵਿਰੋਧ ਦਾ ਹੈ, ਕਿਤੇ ਕੋਈ ਹੈ, ਕਿਤੇ ਕੋਈ ਹੈ, ਕਿਤੇ ਮੋਹ ਦਾ ਚੱਲ ਰਿਹਾ ਹੈ, ਕਿਤੇ ਕ੍ਰੋਧ ਦਾ ਚੱਲ ਰਿਹਾ ਹੈ, ਕਿਤੇ ਲੋਭ ਦਾ ਭਾਵ ਚੱਲ ਰਿਹਾ ਹੈ, ਕਿਤੇ ਅਭਿਮਾਨ ਦਾ ਚੱਲ ਰਿਹਾ ਹੈ ਕਿ ਮੇਰੇ ਵਰਗਾ ਦੁਨੀਆ ਤੇ ਕੋਈ ਨਹੀਂ। ਇਹ ਅਭਿਮਾਨ ਸਾਰਿਆਂ ਨਾਲੋਂ ਮਾੜੀ ਚੀਜ਼ ਹੁੰਦੀ ਹੈ। ਹੁਣ ਬੰਦਗੀ ਕਰੀ ਜਾਵੇ, ਨਾਮ ਜਪੀ ਜਾਵੇ, ਸੇਵਾ ਕਰੀ ਜਾਵੇ, ਫਿਰ ਮਨ ਦਾ ਅਭਿਮਾਨ ਨਾ ਜਾਵੇ ਤਾਂ ਬਣਦਾ ਹੀ ਕੁਛ ਨਹੀਂ। ਹੁਣ ਮੁੜ ਕੇ ਫਿਰ ਇਸੇ ਚੱਕਰ ਵਿੱਚ ਪੈ ਜਾਂਦਾ ਹੈ। ਹੁਣ ਜਿਵੇਂ ਕੋਈ ਸਾਧ ਸੰਗਤ ਜੀ ਬੰਦਗੀ ਕਰੀ ਜਾਂਦਾ, ਉਹਨੂੰ ਬੰਦਗੀ ਦਾ ਹੀ ਮਾਣ ਹੋ ਗਿਆ, ਹੰਕਾਰ ਹੋ ਗਿਆ ਕਿ ਮੇਰੇ ਵਰਗਾ ਕੋਈ ਭਗਤ ਨਹੀਂ। ਕੋਈ ਸੇਵਾ ਕਰਦਾ ਏ, ਮਨ 'ਚ ਹੰਕਾਰ ਆ ਗਿਆ ਕਿ ਮੇਰੇ ਵਰਗਾ ਕੋਈ ਸੇਵਕ ਨਹੀਂ। ਸਾਧ ਸੰਗਤ ਜੀ, ਫਿਰ ਇਹਦਾ ਪੁੰਨ ਤੇ ਜ਼ਰੂਰ ਮਿਲ ਜਾਂਦਾ ਏ, ਲੇਕਿਨ ਉਹ ਜਿਹੜੀ ਬਿਮਾਰੀ ਹਉਮੈ ਦੀ ਹੈ ਅੰਦਰ, ਉਹਦਾ ਇਲਾਜ ਨਹੀਂ ਹੁੰਦਾ। ਸੋ ਇਸ ਤਰ੍ਹਾਂ ਦੇ ਨਾਲ ਸਾਡੇ ਮਨ ਹਰ ਵਕਤ ਭਰੇ ਹੋਏ ਨੇ ਕ੍ਰੋਧ ਦੇ ਨਾਲ, ਨਫ਼ਰਤ ਦੇ ਨਾਲ। ਇਹਨਾਂ ਸਾਰਿਆਂ ਨੂੰ ਜੇ ਖਾਲੀ ਕਰੀਏ ਤਾਂ ਕਿਤੇ ਜਾ ਕੇ ਹਰੀ ਦੇ ਚਰਨ ਹਿਰਦੇ 'ਚ ਵਸਦੇ ਨੇ, ਨਹੀਂ ਤੇ ਨਹੀਂ ਵਸ ਸਕਦੇ। ਹੁਣ ਸਾਧ ਸੰਗਤ ਜੀ, ਇਹ ਹੁੰਦਾ ਹੈ ਕਿ ਇਹਨਾਂ ਨੂੰ ਕੱਢਿਆ ਕਿਵੇਂ ਜਾਵੇ, ਇਹ ਕੂੜ ਕਬਾੜ ਜਿਹੜਾ ਅੰਦਰ ਪਿਆ ਏ ਕਿਵੇਂ ਕੱਢੀਏ?
ਸੋ ਜੇ ਕੋਈ ਚੀਜ਼ਾਂ ਹੋਣ ਸਾਡੇ ਹਿਰਦੇ 'ਚ ਪਈਆਂ, ਉਹਨੂੰ ਚੁੱਕ ਕੇ ਅਸੀਂ ਬਾਹਰ ਹੱਥਾਂ ਨਾਲ ਕੱਢ ਦਈਏ, ਪਰ ਇਹ ਤੇ ਮਨ 'ਚ ਵਸੀਆਂ ਹੋਈਆਂ ਨੇ। ਕਾਮ ਕ੍ਰੋਧ ਦੇ ਮਨ 'ਚ ਵਸੇ ਹੋਏ ਨੇ, ਕੌਣ ਕੱਢ ਸਕਦਾ ਹੈ? ਕੋਈ ਕੱਢ ਕੇ ਦਿਖਾਏ। ਜੇ ਕੋਈ ਸੂਰਮਾ ਹੈ ਸਾਧ ਸੰਗਤ ਜੀ, ਨਹੀਂ ਕੱਢ ਸਕਦਾ ਕੋਈ। ਉਹ ਅੰਦਰੋਂ ਹੀ ਅੰਦਰ ਖਾਣਾ ਸ਼ੁਰੂ ਕਰ ਦਿੰਦੇ ਨੇ, ਅੰਦਰੋਂ ਹੀ ਅੰਦਰੇ ਸਾਧ ਸੰਗਤ ਜੀ ਬਦ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ, ਪਰਮੇਸ਼ਵਰ ਭੁਲਾ ਦਿੰਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਬੰਦਾ ਬਾਹਰ ਨੂੰ ਦੇਖਣ ਨੂੰ ਲੱਗੇਗਾ ਬੜਾ ਗਿਆਨੀ ਹੈ, ਬੜਾ ਮਹਾਂਪੁਰਖ ਹੈ, ਬੜਾ ਗੁਰਸਿੱਖ ਹੈ, ਪਰ ਅੰਦਰੋਂ ਅੰਦਰੀ ਇਹ ਜਿਹੜੇ ਪੰਜ ਚੋਰ ਨੇ ਅੰਦਰੋਂ ਅੰਦਰੀ ਨੂੰ ਖੋਖਲਾ ਕਰ ਦਿੰਦੇ ਨੇ, ਧਿਆਨ ਹੀ ਨਹੀਂ ਗੁਰੂ ਵੱਲ ਜਾਣ ਦਿੰਦੇ, ਪਰਮੇਸ਼ਵਰ ਤੱਕ ਭੁਲਾ ਦਿੰਦੇ ਨੇ। ਲੋਭ ਮਨ ਵਿੱਚ ਵਸ ਜਾਵੇ, ਨਹੀਂ ਕੱਢਿਆ ਜਾਂਦਾ, ਕੋਈ ਤਰੀਕਾ ਨਹੀਂ। ਕਾਮ ਮਨ 'ਚ ਵਸ ਜਾਵੇ, ਉਸੇ ਨੂੰ ਠੀਕ ਸਿੱਧ ਕਰੀ ਜਾਏਗਾ ਕਿ ਕਾਮ ਠੀਕ ਹੈ, ਨਿਕਲਦਾ ਨਹੀਂ ਪਰ ਬਾਹਰ। ਇਸ ਤਰ੍ਹਾਂ ਦੇ ਨਾਲ ਬੜਾ ਮੁਸ਼ਕਲ ਹੈ, ਕਿਉਂਕਿ ਸਾਡੇ ਵੱਸ ਵਿੱਚ ਨਹੀਂ। ਜੇ ਅਸੀਂ ਪੜ੍ਹ ਵੀ ਲਈਏ ਤਾਂ ਵੀ ਨਹੀਂ ਨਿਕਲਦਾ। ਕੋਈ ਕਿਤਾਬ ਪੜ੍ਹ ਲਈਏ ਕਿ ਉਹਦੇ 'ਚ ਲਿਖਿਆ ਹੋਵੇ ਕਿ ਇਹ ਚੀਜ਼ ਮਾੜੀ ਹੈ, ਮਨ 'ਚ ਨਹੀਂ ਵਸਾਉਣੀਆਂ ਚਾਹੀਦੀਆਂ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ। ਸਾਧ ਸੰਗਤ ਜੀ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਇਹ ਕਾਮ, ਕ੍ਰੋਧ, ਲੋਭ, ਅਹੰਕਾਰ ਮਨ ਦੇ ਵਿੱਚੋਂ ਕੱਢਣੇ ਬੜੇ ਔਖੇ ਨੇ, ਬੜੇ ਕਠਿਨ ਨੇ, ਨਾ ਮੁਮਕਿਨ ਜੇ ਪ੍ਰਤੀਤ ਹੁੰਦੇ ਨੇ। ਸੋ ਸਾਧ ਸੰਗਤ ਜੀ, ਇਹ ਚੀਜ਼ਾਂ ਅਸਰ ਨਹੀਂ ਕਰਦੀਆਂ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈ ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ, ਇਹ ਉੱਥੇ ਦੀਆਂ ਉੱਥੀਆਂ। ਇਹਦੇ ਕਰਕੇ ਹੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਬਹੁਤੀ ਵਾਰ ਅਸੀਂ ਸਾਧ ਸੰਗਤ ਜੀ ਪੜ੍ਹੀ ਹੋਈ ਬਾਣੀ ਸਾਡੀ ਥਾਂ ਹੀ ਨਹੀਂ ਪੈਂਦੀ, ਕਿਉਂਕਿ ਇਹ ਜਿਹੜੇ ਪੰਜ ਚੋਰ ਨੇ ਨਾ, ਇਹ ਮਨ ਨੂੰ ਭਟਕਾ ਕੇ ਰੱਖਦੇ ਨੇ। ਅਸੀਂ ਪੜ੍ਹੀ ਜ਼ਰੂਰ ਜਾਂਦੇ ਹਾਂ ਪਰ ਮਨ ਟਿਕਦਾ ਨਹੀਂ। ਜਿੰਨਾ ਸਮਾਂ ਮਨ ਨਹੀਂ ਟਿਕਦਾ ਸਾਧ ਸੰਗਤ ਜੀ, ਓਨਾ ਸਮਾਂ ਗੁਰੂ ਦੀ ਖੁਸ਼ੀ ਵੀ ਹਾਸਲ ਨਹੀਂ ਜੇ ਹੋਣੀ। ਹੁਣ ਅਰਦਾਸ ਕਰ ਦਿੰਦਾ ਏ ਗੁਰੂ ਦੇ ਖੜੇ ਹੋ ਕੇ ਕਿ ਪਾਤਸ਼ਾਹ, ਹਉ ਅਪਰਾਧੀ ਗੁਨਹਗਾਰ, ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ, ਪਰ ਘਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਣ ਮੈਂ ਕੌਣਾ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਲੇਕਿਨ ਸਾਧ ਸੰਗਤ ਜੀ, ਅਰਦਾਸ ਸਾਹਮਣੇ ਖੜ ਕੇ ਗੁਰੂ ਦੇ ਕਰਦੇ ਆ, ਲੇਕਿਨ ਇਹ ਵੀ ਬਚਨ ਉੱਪਰੋਂ ਉੱਪਰੋਂ ਹੀ ਕਹਿ ਦਿੰਦੇ ਆ, ਵਿੱਚੋਂ ਨਹੀਂ ਕਹੇ, ਕਿਉਂਕਿ ਅੰਦਰੋਂ ਜਾਣਦਾ ਨਹੀਂ ਕਿ ਮੈਂ ਸੱਚਮੁੱਚ ਐਸਾ ਹਾਂ। ਜੇ ਸੱਚਮੁੱਚ ਆਪਣੇ ਆਪ ਨੂੰ ਇਸ ਤਰ੍ਹਾਂ ਕਹਿ ਲਈਏ ਸਾਧ ਸੰਗਤ ਜੀ, ਫਿਰ ਤੇ ਗੱਲ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਫਿਰ ਜਿਹੜੀ ਨੇਕੀ ਦੀ ਹਉ ਬਣਦੀ ਹੈ ਉਹ ਹਟ ਜਾਂਦੀ ਹੈ। ਉਹ ਸਮਝਦਾ ਹੀ ਨਹੀਂ ਕਿ ਮੈਂ ਕੋਈ ਖਾਸ ਬੰਦਾ ਹਾਂ, ਉਹਨੂੰ ਗੁੱਸਾ ਹੀ ਨਹੀਂ ਆਉਂਦਾ, ਉਹ ਬੇਇੱਜ਼ਤੀ ਹੀ ਨਹੀਂ ਹੁੰਦੀ, ਕਿਉਂਕਿ ਉਹ ਖਾਸ ਬੰਦਾ ਨਾ ਰਿਹਾ। ਜਦੋਂ ਮਨ ਦੇ ਵਿੱਚ ਅਸਲ ਭਾਵਨਾ ਇਹ ਹੋਈ, ਪਰ ਅਸੀਂ ਤਾਂ ਉੱਪਰੋਂ ਉੱਪਰੋਂ ਕਹਿੰਦੇ ਹਾਂ, ਉਹਦੇ ਮਨ ਵਿੱਚ ਤਾਂ ਗੁਰੂ ਸਾਹਿਬ ਦਾ ਬਚਨ ਸਮਾ ਗਿਆ, ਜਿਹੜੇ ਅੰਦਰ ਇਹ ਚੀਜ਼ ਆ ਗਈ, ਭਾਵਨਾ ਆ ਗਈ, ਹਲੀਮੀ ਆ ਗਈ ਕਿ ਮੈਂ ਤੇ ਸਾਰਿਆਂ ਨਾਲੋਂ ਮਾੜਾ ਹਾਂ। ਫਿਰ ਉਹ ਅੰਦਰੋਂ ਭਾਵਨਾ ਉੱਠਦੀ ਹੈ, ਗੁਰੂ ਦੇ ਬਚਨ ਅੰਦਰੋਂ ਉੱਠਦੇ ਨੇ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਕਿ ਮੈਂ ਬੁਰਾ ਹਾਂ, ਮੈਨੂੰ ਛੱਡ ਕੇ ਸਾਰਾ ਸੰਸਾਰ ਭਲਾ ਹੈ। ਮਹਾਰਾਜ ਕਹਿੰਦੇ ਨੇ ਤੇਰੇ ਸਮਝਣ ਦੇ ਨਾਲ ਤੂੰ ਸੱਚਮੁੱਚ ਨੀਵਾਂ ਹੋ ਜਾਏਗਾ।
ਜੇ ਤੂੰ ਸੱਚਮੁੱਚ ਸਮਝ ਲਏ, ਨੀਵਾਂ ਨਹੀਂ ਹੁੰਦਾ। ਉਹ ਬਾਣੀ ਪੜ੍ਹਦੇ ਰਹਿਣਾ ਹੈ, ਸੇਵਾ ਕਰਦੇ ਰਹਿਣਾ ਹੈ। ਪਹਿਲਾਂ ਪਹਿਲਾਂ ਜਦੋਂ ਬਾਣੀ ਪੜ੍ਹਨੀ ਸ਼ੁਰੂ ਕਰਾਂਗੇ, ਹੋ ਸਕਦਾ ਹੈ ਮਨ ਨਾ ਟਿਕੇ, ਮਨ ਭਟਕੇ, ਮਨ ਡੋਲੇ, ਮਨ ਥਾਂ ਥਾਂ ਗੇੜੀਆਂ ਲਾਵੇ। ਕੁਛ ਐਸੇ ਵਿਚਾਰ ਵੀ ਉਸ ਸਮੇਂ ਹੋ ਸਕਦਾ ਹੈ ਮਨ ਦੇ ਵਿੱਚ ਆਉਣ ਜਿਹੜੇ ਤੁਹਾਨੂੰ ਇੱਦਾਂ ਪ੍ਰਤੀਤ ਕਰਾਉਣ ਕਿ ਤੁਹਾਡੀ ਬਾਣੀ ਪੜ੍ਹ ਕੇ ਤੁਸੀਂ ਕੋਈ ਗਲਤ ਤਾਂ ਨਹੀਂ ਕਰ ਰਹੇ। ਕਈ ਵਾਰੀ ਸੰਗਤ ਦੇ ਨਾਲ ਗੱਲ ਹੁੰਦੀ ਹੈ ਤੇ ਉਹ ਕਹਿਣਗੇ ਕਿ ਬਾਣੀ ਜਦੋਂ ਅਸੀਂ ਪੜ੍ਹਨ ਬੈਠਦੇ ਹਾਂ ਤੇ ਮਨ ਦੇ ਵਿੱਚ ਬੜੇ ਗੰਦੇ ਫੁਰਨੇ ਆਉਂਦੇ ਨੇ, ਮਾੜੇ ਫੁਰਨੇ ਆਉਂਦੇ ਨੇ। ਸਾਧ ਸੰਗਤ ਜੀ, ਉਹ ਫਿਰ ਬਾਣੀ ਪੜ੍ਹਨਾ ਛੱਡ ਦਿੰਦੇ ਨੇ। ਦੇਖੋ, ਜਦੋਂ ਬਾਣੀ ਨਵੀਂ ਨਵੀਂ ਕੋਈ ਪੜ੍ਹਨੀ ਸਟਾਰਟ ਕਰਦਾ ਹੈ, ਨਵਾਂ ਨਵਾਂ ਗੁਰੂ ਵੱਲ ਨੂੰ ਤੁਰਦਾ ਹੈ, ਸਾਧ ਸੰਗਤ ਜੀ, ਕਲਯੁਗ ਪ੍ਰਭਾਵ ਪਾਉਂਦਾ ਹੈ ਤੇ ਅੰਦਰ ਜਿਹੜੇ ਵਿਕਾਰ ਬੈਠੇ ਨੇ ਉਹ ਵੀ ਰੋਕਣ ਦਾ ਕੋਸ਼ਿਸ਼ ਕਰਦੇ ਨੇ, ਯਤਨ ਕਰਦੇ ਨੇ। ਤੇ ਜਿਹੜੀ ਗੰਦਗੀ ਅੰਦਰ ਅਸੀਂ ਮੈਲ ਇਕੱਠੀ ਕੀਤੀ ਹੋਈ ਹੈ, ਜਿਹਨੇ ਸਾਡੇ ਮਨ ਨੂੰ ਗੰਧਲਾ ਕੀਤਾ ਹੋਇਆ ਹੈ, ਸਾਧ ਸੰਗਤ ਜੀ, ਉਹ ਫਿਰ ਗੰਦਗੀ ਮਾੜੇ ਫੁਰਨਿਆਂ ਦੇ ਰਾਹੀਂ ਬਾਹਰ ਨਿਕਲਦੀ ਹੈ। ਤੇ ਜੇ ਤੇ ਅਸੀਂ ਬਾਣੀ ਪੜ੍ਹਨੀ ਛੱਡਤੀ ਡਰ ਕੇ ਕਿ ਮੈਂ ਕੁਛ ਗਲਤ ਕਰ ਰਿਹਾ ਹਾਂ, ਜੋ ਮਨ 'ਚ ਇੰਨੇ ਗੰਦੇ ਫੁਰਨੇ ਆ ਰਹੇ ਨੇ, ਸਾਧ ਸੰਗਤ ਜੀ, ਫਿਰ ਉਹ ਗੰਦੇ ਫੁਰਨੇ ਫਿਰ ਉਹ ਵਿਕਾਰਾਂ ਦਾ ਰੂਪ ਧਾਰਨ ਕਰ ਲੈਣਗੇ। ਉਹ ਪਾਪਾਂ ਦੀ ਜਿਹੜੀ ਮੈਲ ਹੈ ਉਹਨੇ ਫਿਰ ਮਨ ਨੂੰ ਗੰਧਲਾ ਰੱਖਣਾ। ਜੇ ਤੇ ਚਾਹੁੰਦੇ ਆ ਸਫਾਈ ਹੋਵੇ ਮਨ ਦੀ, ਜਿਵੇਂ ਕੋਈ ਮਾਤਾਵਾਂ ਬੀਬੀਆਂ ਕੱਪੜੇ ਧੋਂਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ, ਉਹਨਾਂ ਨੇ ਕੀ ਕਰਨਾ, ਸਾਬਣ ਲਾਉਣਾ, ਫਿਰ ਸਾਬਣ ਲਾ ਕੇ ਮਲਣਾ, ਫਿਰ ਫੱਟੀਆਂ ਦੇ ਨਾਲ ਵੀ ਸਾਧ ਸੰਗਤ ਜੀ ਉਹਨਾਂ ਨੇ ਕੁੱਟਣਾ। ਉਹਦੇ ਨਾਲ ਕੀ ਹੁੰਦਾ ਸੀ ਕਿ ਕੱਪੜੇ ਤੇ ਜਿਹੜੀ ਮੈਲ ਸੀ ਉਹ ਉੱਪਰ ਉੱਭਰ ਆਉਂਦੀ ਸੀ, ਫਿਰ ਉਹਨਾਂ ਨੇ ਸਾਫ਼ ਕਰ ਦੇਣਾ ਕੱਪੜਾ। ਸੋ ਇਸੇ ਤਰ੍ਹਾਂ ਜਦੋਂ ਮਨ ਦੀ ਸਫਾਈ ਬਾਣੀ ਨੇ ਕਰਨੀ ਹੈ, ਜਿਵੇਂ ਸਾਬਣ ਜਿਹੜਾ ਆ ਉਹ ਸਾਫ਼ ਕਰਦਾ ਹੈ ਕੱਪੜਿਆਂ ਨੂੰ, ਗੰਦੇ ਗੰਦੇ ਕੱਪੜਿਆਂ ਨੂੰ, ਤੇ ਬਾਣੀ ਨੇ ਸਫਾਈ ਕਰਨੀ ਹੈ ਮਨ ਦੀ। ਤੇ ਜਦੋਂ ਮਨ ਦੀ ਸਫਾਈ ਹੋਣੀ ਹੈ, ਗੰਦਗੀ ਜਿਹੜੀ ਹੈ ਪਾਪਾਂ ਰੂਪੀ, ਵਿਕਾਰਾਂ ਰੂਪੀ, ਉਹਨੇ ਉੱਪਰ ਉੱਭਰਨਾ ਆ, ਵਿਕਾਰਾਂ ਦੇ ਫੁਰਨਿਆਂ ਦੇ ਰੂਪ ਦੇ ਵਿੱਚ ਸਾਧ ਸੰਗਤ ਜੀ ਉਹ ਬਾਹਰ ਉੱਭਰਦੀ ਹੈ, ਜਿਹਦੇ ਨਾਲ ਮਨ ਦੀ ਸਫਾਈ ਹੋ ਜਾਂਦੀ ਹੈ। ਕਦੇ ਵੀ ਡਰਨਾ ਨਹੀਂ, ਮਨ ਲੱਗੇ ਜਾਂ ਨਾ ਲੱਗੇ, ਬਾਣੀ ਪੜ੍ਹਦੇ ਰਹਿਣਾ ਆ। ਇੱਕ ਸਮਾਂ ਐਸਾ ਜ਼ਰੂਰ ਆਏਗਾ ਕਿ ਮਨ ਟਿਕਣਾ ਸ਼ੁਰੂ ਹੋ ਜਾਏਗਾ। ਇਸੇ ਕਰਕੇ ਕਹਿੰਦੇ ਨੇ ਕਿ ਭਾਈ ਨਿੱਤਾ ਬੱਧ ਬਾਣੀ ਪੜ੍ਹੋ, ਕਦੀ ਕਦੀ ਨਹੀਂ। ਕਦੀ ਕਦੀ ਬਾਣੀ ਪੜ੍ਹਨ ਦੇ ਨਾਲ ਮਨ ਟਿਕਦਾ ਨਹੀਂ। ਮਨ ਟਿਕੇਗਾ ਜੇ ਨਿੱਤਾ ਬੱਧ ਬਾਣੀ ਪੜ੍ਹਾਂਗੇ। ਤੇ ਬਾਣੀ ਗਿਣਤੀ ਮਿੰਤੀ ਦੇ ਨਾਲ ਨਹੀਂ, ਜਿੰਨੀ ਵੱਧ ਤੋਂ ਵੱਧ ਹੋ ਸਕੇ, ਜਿੰਨਾ ਸਰੀਰ ਸਾਥ ਦਿੰਦਾ ਹੈ, ਕਿਉਂਕਿ ਭੁੱਖ ਲੱਗੀ ਤੇ ਭੋਜਨ ਸਵਾਦ ਲੱਗਦਾ ਏ, ਤੇ ਭੁੱਖ ਲੱਗੀ ਤੇ ਹੀ ਭਜਨ ਸਵਾਦ ਲੱਗੇਗਾ। ਹੁਣ ਕਈਆਂ ਨੂੰ ਚਾਰ ਪ੍ਰਸ਼ਾਦਿਆਂ ਦੀ ਭੁੱਖ ਹੈ ਤੇ ਉਹ ਚਾਰ ਖਾ ਲੈਂਦੇ ਨੇ ਤੇ ਭੁੱਖ ਮਿਟ ਜਾਂਦੀ ਹੈ, ਕਈਆਂ ਨੂੰ ਪੰਜ ਦੇ ਨਾਲ ਭੁੱਖ ਮਿਟਦੀ ਹੈ। ਇਸੇ ਤਰ੍ਹਾਂ ਆਪਣੀ ਆਪਣੀ ਸਾਧ ਸੰਗਤ ਜੀ ਬੁੱਧੀ ਦੇ ਅਨੁਸਾਰ ਹੈ, ਜਿੰਨੀ ਭੁੱਖ ਕਿਸੇ ਨੂੰ ਹੋਏਗੀ ਓਨਾ ਉਹ ਭਜਨ ਕਰ ਲੈਂਦਾ ਹੈ। ਤੇ ਭਜਨ ਕਰਕੇ ਹੀ ਗੁਰੂ ਦੀ ਖੁਸ਼ੀ ਮਿਲਦੀ ਹੈ। ਸਭੇ ਕਾਰਜ ਰਾਸ ਹੁੰਦੇ ਨੇ। ਰਾਸ ਉਹਨਾਂ ਦੇ ਹੁੰਦੇ ਨੇ ਜਿਹੜੇ ਗੁਰੂ ਦੇ ਨਾਲ ਜੁੜਦੇ ਨੇ, ਬਾਣੀ ਪੜ੍ਹਦੇ ਨੇ, ਸੇਵਾ ਕਰਦੇ ਨੇ। ਜਿਹੜੇ ਕੇਵਲ ਗੱਲਾਂ ਵਾਲੇ ਨੇ, ਕੇਵਲ ਗੱਲਾਂ ਕਰਨੀਆਂ ਰਜਾਈ 'ਚ ਬੈਠ ਕੇ, ਬਾਣੀ ਪੜ੍ਹਨੀ ਨਹੀਂ, ਸਾਧ ਸੰਗਤ ਜੀ, ਕੁਛ ਵੀ ਚੀਜ਼ਾਂ ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦੀਆਂ, ਉਹ ਵਿਅਰਥ ਉਹਨਾਂ ਦਾ ਜੀਵਨ ਚਲਾ ਜਾਂਦਾ, ਉਹਦੇ ਸਮੇਂ ਨੂੰ ਐਵੇਂ ਅਜਾਈਂ ਗਵਾ ਰਹੇ ਨੇ। ਸਾਧ ਸੰਗਤ ਜੀ, ਸਮੇਂ ਤੋਂ ਜ਼ਰੂਰ ਪੂਰਾ ਪੂਰਾ ਲਾਹਾ ਲੈ ਲੈਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ ਸਵਾਸਾਂ ਦਾ ਪਤਾ ਨਹੀਂ ਕਦੋਂ ਸਵਾਸਾਂ ਦੀ ਇਹ ਗੰਢ ਟੁੱਟ ਜੇ, ਕਦੋਂ ਇਹ ਮੁੱਕ ਜਾਣ, ਕਦੋਂ ਬੁਲਾਵਾ ਉਸ ਅਕਾਲ ਪੁਰਖ ਦਾ ਆ ਜਾਵੇ। ਸਾਧ ਸੰਗਤ ਜੀ, ਕਦੇ ਵੀ ਇੱਥੇ ਇਹ ਨਹੀਂ ਕਹਿ ਸਕਦੇ, ਕੋਈ ਕਵੇ ਕਿ ਅਜੇ ਬਚਪਨਾ ਹੈ, ਜਵਾਨੀ 'ਚ ਜਪਾਂਗੇ, ਕੋਈ ਕਵੇ ਮੈਂ ਅਜੇ ਜਵਾਨ ਹਾਂ, ਬੁਢੇਪੇ 'ਚ ਜਪਾਂਗੇ। ਸਾਧ ਸੰਗਤ ਜੀ, ਇੱਥੇ ਕੋਈ ਪਤਾ ਨਹੀਂ ਕਦੋਂ ਕਿਹਦੇ ਸਵਾਸ ਮੁੱਕ ਜਾਣੇ ਨੇ, ਕਦੋਂ ਕਾਲ ਨੇ ਗਲੇਲਾਂ ਮਾਰ ਦੇਣੀਆਂ ਨੇ। ਸੋ ਸਾਧ ਸੰਗਤ ਜੀ, ਇਹ ਤੇ ਨਦੀ ਦੇ ਕਿਨਾਰੇ ਇੱਕ ਰੁੱਖ ਦੀ ਤਰ੍ਹਾਂ ਹੈ, ਕਦੋਂ ਇਹਨੂੰ ਢਾਹ ਲੱਗ ਜਾਣੀ ਤੇ ਕਦੋਂ ਡਿੱਗ ਜਾਵੇ। ਨਹੀਂ ਸਾਧ ਸੰਗਤ ਜੀ, ਬਾਣੀ ਪੜ੍ਹਦੇ ਰਹੋ, ਹੁਣੇ ਬਾਣੀ ਪੜ੍ਹਨੀ, ਕੱਲ੍ਹ ਤੇ ਨਹੀਂ ਛੱਡਣਾ, ਹੁਣੇ ਬਾਣੀ ਪੜ੍ਹਨੀ ਹੈ, ਅੱਜ ਤੋਂ ਹੀ ਬਾਣੀ ਪੜ੍ਹਨੀ ਹੈ ਤੇ ਅੱਜ ਤੋਂ ਹੀ ਸੇਵਾ ਸ਼ੁਰੂ ਕਰਨੀ ਹੈ। ਕਦੇ ਵੀ ਕੋਈ ਚੀਜ਼ ਕੱਲ੍ਹ ਤੇ ਨਹੀਂ ਛੱਡਣੀ, ਕਿਉਂਕਿ ਕੱਲ੍ਹ ਦਾ ਕੋਈ ਭਰੋਸਾ ਨਹੀਂ, ਇੱਥੇ ਤੇ ਇੱਕ ਸਵਾਸ ਦਾ ਭਰੋਸਾ ਨਹੀਂ, ਇੱਕ ਲੈ ਲਿਆ ਅਗਲਾ ਆਉਣਾ ਕਿ ਨਹੀਂ ਆਉਣਾ। ਫਿਰ ਅਸੀਂ ਕਿਉਂ ਇੰਨੀ ਦੂਰ ਦੀਆਂ ਪਲੈਨਿੰਗਾਂ ਕਰਕੇ ਬੈਠ ਜਾਂਦੇ ਹਾਂ? ਸੋ ਬਾਣੀ ਪੜ੍ਹਨੀ ਤੇ ਗੁਰੂ ਦੀ ਖੁਸ਼ੀ ਜ਼ਰੂਰ ਹਾਸਲ ਹੋਏਗੀ ਹੀ ਹੋਏਗੀ, ਇਹ ਗਰੰਟੀ ਵਾਲੀ ਗੱਲ ਹੈ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਗੁਰੂ ਕੀ ਸਾਧ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ, ਜਿਨ੍ਹਾਂ ਦੇ ਨਾਲ ਗੁਰੂ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਵਰਤਦੇ ਨੇ। ਉਹ ਬਾਣੀ ਦਾ ਪੱਲਾ ਫੜ ਕੇ, ਬਾਣੀ ਨੂੰ ਪੜ੍ਹ ਪੜ੍ਹ ਕੇ, ਸੇਵਾ ਕਰ ਕਰ ਕੇ ਕਿਵੇਂ ਸ਼ਹੀਦਾਂ ਦੀਆਂ ਖੁਸ਼ੀਆਂ ਲੈਂਦੇ ਨੇ। ਤੇ ਅੱਜ ਜਿਹੜੀ ਹੱਡ ਬੀਤੀ ਸੰਗਤ ਜੀ ਤੁਹਾਡੇ ਸਾਹਮਣੇ ਰੱਖਣੀ ਹੈ, ਇੱਕ ਵੀਰ ਜਿਨ੍ਹਾਂ ਨੇ ਹੱਡ ਬੀਤੀ ਦੱਸੀ ਕਿ ਕਿਵੇਂ ਆ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਹੈ। ਸਾਧ ਸੰਗਤ ਜੀ, ਪਹਿਲੀ ਗੱਲ ਤੇ ਜਨਮ ਦਿਹਾੜਾ ਨਹੀਂ ਕਹਿਣਾ ਚਾਹੀਦਾ, ਜਨਮ ਹੁੰਦੇ ਨੇ ਸਾਡੇ ਵਰਗਿਆਂ ਦੇ, ਜਿਹੜੇ ਜੰਮਦੇ ਨੇ, ਮਰਦੇ ਨੇ ਕਰਮਾਂ ਦੇ ਬੱਧੇ ਹੋਏ। ਕਰਮ ਮਾੜੇ ਕੀਤੇ ਮਾੜਾ ਜਨਮ ਮਿਲ ਗਿਆ, ਕਰਮ ਚੰਗੇ ਕੀਤੇ ਤੇ ਚੰਗੇ ਘਰ 'ਚ ਜਨਮ ਹੋ ਗਿਆ। ਸੋ ਜਨਮ ਹੁੰਦੇ ਨੇ ਸਾਡੇ ਵਰਗੇ ਜੀਵਾਂ ਦੇ, ਜਿਹੜੇ ਰੱਬ ਵੱਲੋਂ ਭੇਜੇ ਜਾਂਦੇ ਨੇ ਕਿ ਦੁਨੀਆ ਦਾ ਭਲਾ ਕਰਨ ਲਈ। ਸਾਧ ਸੰਗਤ ਜੀ, ਉਹਨਾਂ ਦਾ ਪ੍ਰਕਾਸ਼ ਹੁੰਦਾ ਏ, ਤੇ ਜਿਹਦਾ ਪ੍ਰਕਾਸ਼ ਹੁੰਦਾ ਹੈ ਸਾਧ ਸੰਗਤ ਜੀ, ਪ੍ਰਗਟ ਹੁੰਦਾ ਹੈ ਸਾਧ ਸੰਗਤ ਜੀ, ਉਹ ਕਦੀ ਖਤਮ ਨਹੀਂ ਜੇ ਹੁੰਦਾ। ਜੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਫਿਰ ਉਹ ਖਤਮ ਵੀ ਹੋ ਸਕਦੇ ਨੇ, ਉਹਨਾਂ ਦੀ ਮੌਤ ਹੋ ਸਕਦੀ ਹੈ, ਪਰ ਬਾਬਾ ਦੀਪ ਸਿੰਘ ਜੀ ਦਾ ਜਨਮ ਨਹੀਂ ਹੋਇਆ, ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਹੋਇਆ। ਤੇ ਉਹ ਪ੍ਰਕਾਸ਼ ਅੱਜ ਵੀ ਸਾਧ ਸੰਗਤ ਜੀ ਪੰਜਾਬ ਦੇ ਕੀ, ਇੰਡੀਆ ਦੇ ਕੀ, ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼, ਉਹਨਾਂ ਦੀ ਵਡਿਆਈ ਦਾ ਪ੍ਰਕਾਸ਼, ਉਹਨਾਂ ਦੀ ਸਾਧ ਸੰਗਤ ਜੀ ਜੋ ਕਮਾਈ ਕਰੀ ਉਹਨਾਂ ਨੇ ਬਾਣੀ ਪੜ੍ਹ ਪੜ੍ਹ ਕੇ, ਸੇਵਾ ਕਰ ਕਰਕੇ, ਜੋ ਗੁਰੂ ਦੀ ਖੁਸ਼ੀ ਲਈ ਸਾਧ ਸੰਗਤ ਜੀ, ਉਹਦਾ ਪ੍ਰਕਾਸ਼ ਹਰ ਘਰ ਦੇ ਵਿੱਚ ਜਾ ਰਿਹਾ। ਸੋ ਵੀਰ ਨੇ ਹੱਡ ਬੀਤੀ ਦੱਸੀ ਕਿ ਕਿਵੇਂ 27 ਜਨਵਰੀ ਨੂੰ ਇੱਕ ਉਹਨਾਂ ਦੇ ਨਾਲ ਐਡਾ ਵੱਡਾ ਚਮਤਕਾਰ ਹੋਇਆ। ਬਾਬਾ ਦੀਪ ਸਿੰਘ ਜੀ ਦੀ ਐਸੀ ਬਖਸ਼ਿਸ਼ ਹੋਈ ਕਿ ਸ਼ਹੀਦਾਂ ਦੇ ਦਰ ਨਾਲ ਕੋਈ ਜੁੜ ਕੇ ਤਾਂ ਦੇਖੇ, ਕੋਈ ਭਾਵਨਾ ਦੇ ਨਾਲ ਪ੍ਰੇਮ ਕਰਕੇ ਤੇ ਦੇਖੇ ਸਾਧ ਸੰਗਤ ਜੀ, ਸਭੇ ਪਦਾਰਥ ਪ੍ਰਾਪਤ ਹਾਸਲ ਹੁੰਦੇ ਜੀ, ਹਰ ਚੀਜ਼ ਮਿਲਦੀ ਹੈ ਇਸ ਘਰ ਦੇ ਵਿੱਚੋਂ, ਪਰ ਸਾਡਾ ਭਰੋਸਾ ਹੀ ਬਣ ਨਹੀਂ ਆਉਂਦਾ। ਸਾਡੇ ਅੰਦਰ ਹਉਮੈ ਵਾਲਾ ਜਿਹੜਾ ਕੀੜਾ ਏ, ਹਉਮੈ ਵਾਲਾ ਰੋਗ ਹੈ, ਸਾਨੂੰ ਗੁਰੂ ਦੇ ਨਜ਼ਦੀਕ ਨਹੀਂ ਜੇ ਜਾਣ ਦਿੰਦਾ, ਸ਼ਹੀਦਾਂ ਦੇ ਕੋਲ ਵੀ ਨਹੀਂ ਜੇ ਜਾਣ ਦਿੰਦਾ। ਸੋ ਵੀਰ ਨੇ ਦੱਸਿਆ ਕਿ ਉਹ ਇੱਕ ਸਾਲ ਤੋਂ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਕਿ ਲਗਾਤਾਰ ਸ਼ਹੀਦਾਂ ਦੇ ਦਰ ਤੇ ਜਾਣਾ, ਜਾ ਕੇ ਸੇਵਾ ਕਰਨੀ। ਉਹ ਵੀਰ ਕਹਿੰਦਾ ਕਿ ਮੈਂ ਹੋਟਲ ਮੈਨੇਜਮੈਂਟ ਦਾ ਕੋਰਸ ਕਰਿਆ ਸੀ ਤੇ ਵਧੀਆ ਮਤਲਬ ਇੰਟਰਨੈਸ਼ਨਲ ਕੰਪਨੀ ਸੀ, ਉਹਦੇ ਵਿੱਚ ਵੀ ਅਪਲਾਈ ਕਰਿਆ ਹੋਇਆ ਸੀ, ਕਿਉਂਕਿ ਵੀਰ ਨੇ MBA ਕਰੀ ਹੋਈ ਸੀ। ਵੀਰ ਕਹਿੰਦਾ ਕਿ ਮੈਂ ਮਤਲਬ MBA ਕੀਤੀ ਸੀ ਤੇ ਅਪਲਾਈ ਕੀਤਾ ਹੋਇਆ ਸੀ ਇੰਟਰਨੈਸ਼ਨਲ ਕਈ ਕੰਪਨੀਆਂ ਦੇ ਵਿੱਚ ਅਪਲਾਈ ਕੀਤਾ ਸੀ ਕਿ ਚਲੋ ਕਿਤੇ ਨਾ ਕਿਤੇ ਤੇ ਜ਼ਰੂਰ ਗੱਲ ਬਣ ਜੇਗੀ। ਤੇ ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਵੀ ਜੁੜਿਆ ਸੀ, ਕਿਉਂਕਿ ਘਰ ਵਿਹਲੇ ਰਹਿੰਦਾ ਸਾਂ ਤੇ ਐਤਵਾਰ ਦੇ ਦਿਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਰਹਿਣਾ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਜਾਣਾ, ਸੇਵਾਵਾਂ ਕਰਨੀਆਂ ਤੇ ਹੋਰ ਬਾਣੀ ਪੜ੍ਹਨੀ, ਤੇ ਆਨੰਦ ਮਿਲਦਾ ਸੀ ਤੇ ਸਕੂਨ ਮਿਲਦਾ ਸੀ ਕਿ ਬਾਬਾ ਦੀਪ ਸਿੰਘ ਜੀ ਜ਼ਰੂਰ ਸੁਣਦੇ ਨੇ, ਕਿਉਂਕਿ ਸੁਣਿਆ ਸੀ। ਸਾਧ ਸੰਗਤ ਜੀ ਦੇਖੋ, ਗੁਰੂ ਘਰ ਜਾ ਕੇ, ਸ਼ਹੀਦਾਂ ਦੇ ਦਰ ਤੇ ਜਾ ਕੇ ਕੋਈ ਦੁਨਿਆਵੀ ਚੀਜ਼ ਮੰਗਣਾ ਗਲਤ ਨਹੀਂ, ਕਿਉਂਕਿ ਜੇ ਅਸੀਂ ਗੁਰੂ ਕੋਲੋਂ ਨਹੀਂ ਮੰਗਣਾ ਤੇ ਕਿਹਦੇ ਕੋਲੋਂ ਮੰਗਣਾ? ਹੋਰ ਕਿਸੇ ਦਰ ਤੇ ਜਾ ਕੇ ਮੰਗਤੇ ਵੀ ਚੰਗੇ ਨਹੀਂ ਲੱਗਦੇ ਸਾਧ ਸੰਗਤ ਜੀ। ਪਰ ਮੰਗਣ ਲੱਗਿਆਂ ਇੱਕ ਚੀਜ਼ ਹੋਰ ਮੰਗ ਲਿਆ ਕਰੋ ਕਿ ਬਾਬਾ ਜੀ ਆਪਣੇ ਦਰ ਨਾਲ ਹੀ ਜੋੜ ਕੇ ਰੱਖਿਓ। ਬਾਣੀ ਦਾ ਪਹਿਰਾ ਘਰ ਦੇ ਵਿੱਚ ਲਾਇਓ, ਘਰ ਦੇ ਵਿੱਚ ਹਮੇਸ਼ਾ ਬਾਣੀ ਦਾ ਪਹਿਰਾ ਲੱਗਾ ਰਹੇ, ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਬਖਸ਼ਿਓ। ਤੇ ਉਹ ਵੀਰ ਕਹਿੰਦਾ ਕਿ ਐਦਾਂ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਜੁੜਿਆ ਮੈਨੂੰ ਸਾਲ ਦੇ ਕਰੀਬ ਹੋ ਗਿਆ। ਤੇ ਵੀਰ ਕਹਿੰਦਾ ਕਿ ਹੁਣ ਪਤਾ ਸੀ ਕਿ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਕਿ ਮਨ ਦੇ ਵਿੱਚ ਇੱਕ ਇੱਛਾ, ਮਨ ਦੇ ਵਿੱਚੋਂ ਇੱਕ ਇੱਛਾ ਜਾਗੀ। ਵੀਰ ਕਹਿੰਦਾ ਕਿ ਸਾਡੇ ਘਰ ਤੋਂ ਲਗਭਗ 40 ਤੋਂ 50 ਕਿਲੋਮੀਟਰ ਦੇ ਕਰੀਬ ਹੋਏਗਾ ਸ਼ਹੀਦਾਂ ਸਾਹਿਬ ਦਾ ਸਥਾਨ। ਤੇ ਕਹਿੰਦਾ ਕਿ ਮਨ ਦੇ ਵਿੱਚੋਂ ਇੱਛਾ ਨਿਕਲੀ, ਮਨ ਦੇ ਵਿੱਚੋਂ ਹੀ ਅਰਦਾਸ ਨਿਕਲੀ ਕਿ ਬਾਬਾ ਜੀ ਅਰਜ਼ੋਈ ਅਰਦਾਸ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਬਾਬਾ ਜੀ ਤੁਸੀਂ ਸੇਵਾ ਲੈਂਦੇ ਹੋ, ਬਾਣੀ ਦੀ ਸੇਵਾ ਵੀ ਲੈਂਦੇ ਹੋ, ਲੰਗਰਾਂ ਦੇ ਵਿੱਚ ਵੀ ਸੇਵਾ ਲੈਂਦੇ ਹੋ, ਕਿ ਬਾਬਾ ਜੀ ਕਿਰਪਾ ਕਰੋ, ਮਿਹਰ ਕਰੋ ਕਿ ਕਾਰਜ ਰਾਸ ਹੋ ਜੇ, ਕਿ ਮੇਰੀ ਸਿਲੈਕਸ਼ਨ ਕਿਸੇ ਇੰਟਰਨੈਸ਼ਨਲ ਕੰਪਨੀ ਦੇ ਵਿੱਚ ਹੋ ਜਾਵੇ, ਕਿਸੇ ਦੇ ਵਿੱਚ ਵੀ ਜਿਹਦੇ ਵਿੱਚ ਤੁਹਾਨੂੰ ਲੱਗਦਾ ਏ ਕਿ ਉਹ ਮੇਰੇ ਲਈ ਵਧੀਆ ਹੋ ਜੇ। ਕਿ ਬਾਬਾ ਜੀ ਮੈਂ ਤੁਹਾਡੇ ਜਿਹੜੇ ਅਸਥਾਨਾਂ ਤੇ ਪੈਦਲ ਚੱਲ ਕੇ ਆਵਾਂਗਾ, 26 ਤਰੀਕ ਨੂੰ ਆਵਾਂਗਾ ਐਤਵਾਰ ਨੂੰ, ਤੇ 27 ਨੂੰ ਸਾਰਾ ਦਿਨ ਉੱਥੇ ਰਹਿ ਕੇ ਸੇਵਾ ਕਰਾਂਗਾ, ਰਾਤ ਨੂੰ ਵੀ। ਬਾਬਾ ਦੀਪ ਸਿੰਘ ਜੀ ਬਸ ਇਸ ਵਾਰ ਤੁਸੀਂ ਇਹ ਕਰ ਦਿਓ, ਮੈਨੂੰ ਪਤਾ ਤੁਸੀਂ ਕਰ ਦੇਣਾ ਆ, ਮੈਨੂੰ ਭਰੋਸਾ ਏ, ਤੇ ਬਾਬਾ ਜੀ ਜ਼ਰੂਰ ਅੰਗ ਸੰਗ ਹੋ ਕੇ ਵਰਤਿਓ। ਤੇ ਉਹ ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਨੇ ਮੇਰੇ ਕੋਲ ਸੇਵਾ ਲਈ ਕਿ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਸ਼ਹੀਦਗੰਜ ਗੁਰੂ ਘਰ ਸਾਹਿਬ ਉੱਥੇ ਪੈਦਲ ਚੱਲ ਕੇ ਮੈਂ ਜਾਣਾ ਏ। ਉੱਥੇ ਜਾ ਕੇ ਬਾਬਾ ਦੀਪ ਸਿੰਘ ਜੀ ਨੇ ਸੇਵਾਵਾਂ ਲਈਆਂ, ਸਫਾਈ ਹੋਣੀ ਸੀ, ਸਫਾਈ ਦੇ ਵਿੱਚ ਵੀ ਪੋਚਾ ਲਗਾਇਆ, ਬਾਬਾ ਦੀਪ ਸਿੰਘ ਲੰਗਰਾਂ 'ਚ ਸੇਵਾ ਵੀ ਲਈ, ਬਰਤਨਾਂ ਦੀ ਸੇਵਾ ਵੀ ਲਈ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਵੀ ਭਰਵਾਈ।
ਤੇ ਵੀਰ ਕਹਿੰਦਾ ਕਿ ਲੰਗਰਾਂ 'ਚ ਸੇਵਾ 27 ਤਰੀਕ ਨੂੰ ਪੂਰਾ ਦਿਨ ਸੰਗਤ ਬਹੁਤ ਜ਼ਿਆਦਾ ਸੀ ਤੇ ਲੰਗਰਾਂ ਦੇ ਵਿੱਚ ਲਗਾਤਾਰ ਸੇਵਾ ਲੱਗੀ ਰਹੀ। ਤੇ ਵੀਰ ਕਹਿੰਦਾ ਕਿ ਜਦੋਂ ਵੀ ਮੈਂ ਸ਼ਹੀਦਾਂ ਸਾਹਿਬ ਜਾਂਦਾ ਸਾਂ, ਮੇਰਾ ਫੋਨ ਮੈਂ ਜਾਂ ਤੇ ਬੰਦ ਕਰ ਦਿੰਦਾ ਸਾਂ ਤੇ ਜਾਂ ਸਾਇਲੈਂਟ ਲਾ ਦਿੰਦਾ ਸੀ। ਤੇ ਹੁਣ ਹੋਇਆ ਕੀ ਕਿ ਜਿੱਦਣ 27 ਤਰੀਕ ਸੀ, ਮੇਰਾ ਫੋਨ ਸਾਇਲੈਂਟ ਸੀ ਤੇ ਮੈਂ ਲੰਗਰਾਂ 'ਚ ਸੇਵਾ ਕਰਦਾ ਰਿਹਾ। ਤੇ ਜਦੋਂ ਸੇਵਾ ਕਰਨ ਤੋਂ ਬਾਅਦ ਮੈਂ ਆਪਣਾ ਫੋਨ ਚੈੱਕ ਕੀਤਾ, ਘਰ ਜਾਣ ਲੱਗਿਆ ਵੀ ਦੇਖਾਂ ਵੀ ਘਰੋਂ ਫੋਨ ਤੇ ਨਹੀਂ ਆਇਆ ਕੋਈ। ਤੇ ਵੀਰ ਕਹਿੰਦਾ ਜਦੋਂ ਫੋਨ ਚੈੱਕ ਕੀਤਾ, ਉੱਥੇ 10 ਤੋਂ 12 ਮਿਸ ਕਾਲਾਂ ਆਈਆਂ। ਤੇ ਮੈਂ ਦੇਖਿਆ ਕੋਈ ਅਨਨੋਨ ਨੰਬਰ ਸੀ ਤੇ ਮੈਂ ਸੋਚਿਆ ਵੀ ਇੱਕੋ ਨੰਬਰ ਤੋਂ ਇੰਨੀਆਂ ਕਾਲਾਂ ਕਿਉਂ ਆਈਆਂ। ਕਹਿੰਦਾ ਕਿ ਮੈਂ ਦੁਬਾਰਾ ਬੈਕ ਕਾਲ ਕਰਕੇ ਦੇਖੀ ਤੇ ਉਹ ਫੋਨ ਚੁੱਕਿਆ ਤੇ ਉਹਨਾਂ ਨੇ ਮੇਰਾ ਨਾਮ ਲਿਆ। ਤੇ ਕਹਿੰਦਾ ਕਿ ਮੈਂ ਪੁੱਛਿਆ, ਹਾਂਜੀ ਵੀ ਤੁਸੀਂ ਕੌਣ? ਕਹਿੰਦਾ ਕਿ ਉਹਨਾਂ ਨੇ ਦੱਸਿਆ ਕਿ ਅਸੀਂ ਫਲਾਣੀ ਕੰਪਨੀ ਚੋਂ ਬੋਲ ਰਹੇ ਹਾਂ, ਵੀ ਤੁਸੀਂ ਅਪਲਾਈ ਕੀਤਾ ਹੋਇਆ ਸੀ ਤੇ ਬੜੇ ਕੈਂਡੀਡੇਟਸ ਇੱਥੇ ਅਪਲਾਈ ਕਰਕੇ ਗਏ ਸੀ, ਉਹਨਾਂ ਦੇ ਵਿੱਚੋਂ ਤੁਹਾਡੀ ਸਿਲੈਕਸ਼ਨ ਹੋਈ ਹੈ, ਵੀ ਤੁਸੀਂ ਇੰਨੀ ਤਰੀਕ ਨੂੰ, ਕਹਿੰਦਾ ਉਹਨਾਂ ਟਾਈਮ ਦੇ ਦਿੱਤਾ, ਇੰਨੀ ਤਰੀਕ ਨੂੰ ਤੁਸੀਂ ਆ ਜਿਓ ਕਿ ਆਪਣੇ ਡਾਕੂਮੈਂਟਸ ਵਗੈਰਾ ਲੈ ਕੇ। ਕਹਿੰਦਾ ਕਿ ਤੇ ਮੈਂ ਹੈਰਾਨ, ਕਹਿੰਦਾ ਕਿ ਮੇਰਾ ਸਾਰਾ ਸਰੀਰ ਸੁੰਨ ਹੋ ਗਿਆ ਸੀ, ਕਿਉਂਕਿ ਕਹਿੰਦਾ ਕਿ ਮੈਂ ਆਸ ਸੀ ਕਿ ਬਾਬਾ ਜੀ ਕਿਰਪਾ ਕਰਨਗੇ, ਪਰ ਇੰਨੀ ਜਲਦੀ ਕਰਨਗੇ। ਕਹਿੰਦਾ ਕਿ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਜਾ ਕੇ ਸੇਵਾ ਕਰਨ ਦਾ ਮੈਨੂੰ ਇਹ ਫਲ ਮਿਲਿਆ ਕਿ ਉਸ ਦਿਨ ਹੀ ਜਿੱਦਣ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਦਿਨ ਹੀ ਮੇਰੀ ਜਿਹੜੀ ਇੱਕ ਬੜੀ ਵੱਡੀ ਇੰਟਰਨੈਸ਼ਨਲ ਕੰਪਨੀ ਸੀ, ਉਹਦੇ ਵਿੱਚ ਸਿਲੈਕਸ਼ਨ ਹੋਈ। ਤੇ ਬਾਬਾ ਦੀਪ ਸਿੰਘ ਜੀ ਦੀ ਕਹਿੰਦਾ ਕਿ ਜਿਹੜੀ ਇਹ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਮੇਰੇ ਉੱਤੇ ਕੀਤੀ, ਮੈਂ ਅੱਜ ਦੁਨੀਆ ਨੂੰ ਰੌਲਾ ਪਾ ਪਾ ਕੇ, ਹੋਕਾ ਦੇ ਦੇ ਕੇ ਇਹ ਚੀਜ਼ ਕਹਿਣਾ ਹੈ ਕਿ ਭਾਈ ਸ਼ਹੀਦਾਂ ਦੇ ਨਾਲ ਜੁੜ ਕੇ ਤੇ ਦੇਖੋ, ਹਰ ਚੀਜ਼ ਤੁਹਾਨੂੰ ਮਿਲੇਗੀ। ਕੋਈ ਚੀਜ਼ ਨਾ ਮੁਮਕਿਨ ਤੁਹਾਨੂੰ ਲੱਗਦੀ ਹੋਵੇ, ਸ਼ਹੀਦਾਂ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੇ ਨਾਲ ਜੁੜ ਕੇ ਦੇਖੋ, ਹਰ ਚੀਜ਼ ਇਸ ਘਰ ਤੋਂ, ਇਸ ਦਰ ਤੋਂ ਮਿਲ ਜਾਂਦੀ ਜੇ। ਪਰ ਜੇ ਭਰੋਸਾ ਨਹੀਂ ਸਾਧ ਸੰਗਤ ਜੀ, ਕੁਛ ਵੀ ਹੱਥ ਨਹੀਂ ਜੇ ਆਉਣਾ। ਸੋ ਵੀਰ ਬੜੇ ਪ੍ਰੇਮ ਵਾਲਾ, ਭਾਵਨਾ ਵਾਲਾ ਸਾਧ ਸੰਗਤ ਜੀ, ਦੇਖਣ ਨੂੰ ਉਹ ਵੀਰ ਤੁਹਾਨੂੰ ਲੱਗੇਗਾ ਕਿ ਸ਼ਾਇਦ ਮਤਲਬ ਕਲੀਨ ਸ਼ੇਵ ਹੈ ਤੇ ਹਿੰਦੂ ਫੈਮਿਲੀ ਤੋਂ ਹੈ ਵੀਰ। ਤੇ ਉਹ ਵੀਰ ਦਾ ਪ੍ਰੇਮ ਸੀ ਬਾਬਾ ਦੀਪ ਸਿੰਘ ਜੀ ਦੇ ਨਾਲ, ਉਹ ਪ੍ਰੇਮ ਦੇ ਸਦਕਾ ਹੀ ਸਾਧ ਸੰਗਤ ਜੀ ਉਹਦੀ ਅਰਦਾਸ ਅਰਜ਼ੋਈ ਪੂਰੀ ਹੋਈ। ਸਾਧ ਸੰਗਤ ਜੀ ਦੇਖੋ, ਭਾਵਨਾ ਨੇ ਹੀ ਸਭ ਕੁਝ ਹਾਸਲ ਕਰਵਾਉਣਾ ਹੈ। ਜੇ ਭਾਵਨਾ ਦੇ ਵਿੱਚ 1% ਦੀ ਵੀ ਕਮੀ ਹੈ ਸਾਧ ਸੰਗਤ ਜੀ, ਅਰਦਾਸ ਕਿੱਥੋਂ ਪੂਰੀ ਹੋਣੀ ਹੈ? ਜੇ ਭਾਵਨਾ ਪੱਕੀ ਹੈ ਤੇ ਭਾਵਨਾ ਦੇ ਸਿਰ ਤੇ ਹੀ ਸਾਧ ਸੰਗਤ ਜੀ ਸਾਡੀ ਜਿਹੜੀ ਅਰਜ਼ੋਈ ਹੈ ਗੁਰੂ ਤੱਕ, ਸ਼ਹੀਦਾਂ ਤੱਕ ਪਹੁੰਚ ਜਾਂਦੀ ਹੈ। ਸੋ ਉਸ ਵੀਰ ਦਾ ਕਾਰਜ ਰਾਸ ਹੋਇਆ ਤੇ ਵੀਰ ਦੀ ਇੰਟਰਨੈਸ਼ਨਲ ਜਿਹੜੀ ਕੰਪਨੀ ਸੀ ਉਹਦੇ ਵਿੱਚ ਸਿਲੈਕਸ਼ਨ ਹੋਈ। ਸੋ ਵੀਰ ਨੇ ਆਪਣੀ ਹੱਡਬੀਤੀ ਆਪ ਦੱਸੀ। ਸਾਧ ਸੰਗਤ ਜੀ, ਹੁਣ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਕਿ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ ਜਿਸ ਸਥਾਨ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸਾਧ ਸੰਗਤ ਜੀ, ਬੜੀ ਚੜ੍ਹਦੀ ਕਲਾ ਦੇ ਨਾਲ ਇਸ ਸਥਾਨ ਦੀਆਂ ਕਾਰ ਸੇਵਾ ਚੱਲ ਰਹੀ ਹੈ। ਆਪ ਸਭ ਸੰਗਤਾਂ ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ 'ਚ ਸਾਥ ਦਿੰਦੇ ਆਏ ਹੋ। ਸਾਧ ਸੰਗਤ ਜੀ, ਬੇਨਤੀਆਂ ਬੜੇ ਲੰਮੇ ਸਮੇਂ ਤੋਂ ਆਪ ਦੇ ਚਰਨਾਂ 'ਚ ਕਰ ਰਹੇ ਹਾਂ ਕਿ ਭਾਈ ਗੁਰੂ ਘਰ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਜਿਵੇਂ ਕੰਕਰੀਟ ਦੀਆਂ ਜਾਲੀਆਂ ਦੀ ਬੇਨਤੀ ਕਰੀ ਸੀ, ਚਲੋ ਉਹ ਕੰਕਰੀਟ ਦੀਆਂ ਜਾਲੀਆਂ ਲੱਗ ਚੁੱਕੀਆਂ ਨੇ, ਟਾਈਲਾਂ ਦੀ ਸੇਵਾ ਹੋ ਰਹੀ ਸੀ, ਉਹ ਵੀ ਲਗਭਗ ਹੋ ਚੁੱਕੀ ਹੈ। ਸਾਧ ਸੰਗਤ ਜੀ, ਹੁਣ ਦਰਵਾਜ਼ੇ ਜਿਹੜੀ ਖਿੜਕੀਆਂ ਨੇ ਉਹ ਲੱਗਣੀਆਂ ਨੇ। ਸਾਧ ਸੰਗਤ ਜੀ, ਬੇਨਤੀ ਹੱਥ ਜੋੜ ਕੇ ਆਪ ਸਭ ਦੇ ਚਰਨਾਂ 'ਚ ਹੈ ਕਿ ਭਾਈ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤੇ ਗੁਰੂ ਘਰ ਦੀਆਂ ਸ਼ਹੀਦਾਂ ਦੀਆਂ ਖੁਸ਼ੀਆਂ ਦੇ ਪਾਤਰ ਬਣੋ ਜੀ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਫਿਰ ਇਸ ਤੋਂ ਬਾਅਦ ਸਾਧ ਸੰਗਤ ਜੀ, ਜਿਹੜੀਆਂ ਸੇਵਾਵਾਂ ਸ਼ੁਰੂ ਹੋਣੀਆਂ ਨੇ, ਡਾਊਨ ਸੀਲਿੰਗ ਗੁਰੂ ਘਰ ਦੇ ਵਿੱਚ ਹੋਣੀ ਹੈ ਤੇ ਪੇਂਟ ਦੀ ਸੇਵਾ ਵੀ ਸ਼ੁਰੂ ਹੋਏਗੀ ਨਾਲ ਹੀ, ਤੇ ਬਾਕੀ ਬਾਅਦ ਵਿੱਚ ਚਲੋ ਸੰਗਤ ਦਾ ਇੱਦਾਂ ਹੀ ਸਹਿਯੋਗ ਰਿਹਾ ਤੇ ਗੁੰਮਟ ਦੀ ਜਿਹੜਾ ਸੇਵਾ ਹੈ ਉਹ ਵੀ ਜ਼ਰੂਰ ਸ਼ੁਰੂ ਹੋਏਗੀ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਗੁਰੂ ਘਰ ਦੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ, ਕਿਉਂਕਿ ਗੁਰੂ ਘਰ ਜਿਹੜੇ ਹੁੰਦੇ ਨੇ ਗੁਰੂ ਕੀ ਸੰਗਤ ਬਣਾਉਂਦੀ ਹੈ। ਕੋਈ ਇਨਸਾਨ, ਕੋਈ ਬੰਦਾ ਕਵੇ ਮੈਂ ਬਣਾ ਦੂੰ, ਭਾਵੇਂ ਅਰਬਾਂ ਖਰਬਾਂ ਪਤੀ ਹੋਵੇ, ਨਹੀਂ ਬਣਾ ਸਕਦਾ। ਇਹ ਗੁਰੂ ਕੀ ਸੰਗਤ ਨੇ ਬੈਠਣਾ ਹੈ ਗੁਰੂ ਘਰ ਦੇ ਵਿੱਚ ਆ ਕੇ, ਤੇ ਗੁਰੂ ਕੀ ਸੰਗਤ ਹੀ ਗੁਰੂ ਅਸਥਾਨ ਬਣਾਉਂਦੀ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਜਿਹਦੇ ਕੋਲ ਸੇਵਾ ਲੈਣੀ ਹੈ, ਸ਼ਹੀਦਾਂ ਨੇ ਜਿਹਦੇ ਕੋਲ ਸੇਵਾ ਲੈਣੀ ਹੈ, ਸਾਧ ਸੰਗਤ ਜੀ ਲੈ ਹੀ ਲੈਣੀ ਹੈ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਸਾਧ ਸੰਗਤ ਜੀ, ਉਹ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਰਾਸ਼ਨ ਇਸ ਸਥਾਨ ਤੋਂ ਦਿੱਤਾ ਜਾਂਦਾ ਆ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਸੰਗਤ ਜੀ, ਉਹਦੇ 'ਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਚੱਲਣੇ ਨੇ, ਕਿਉਂਕਿ ਇਹ ਉਹ ਸੇਵਾਵਾਂ ਨੇ ਜਿਹੜੀਆਂ ਨਿਰੰਤਰ ਚੱਲ ਰਹੀਆਂ ਨੇ ਬਿਨਾਂ ਰੁਕੇ। ਤੇ ਇਹਦੇ 'ਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ, ਕਿਉਂਕਿ 15 ਤਰੀਕ ਫਿਰ ਆਉਣ ਵਾਲੀ ਹੈ, ਇਹਦੇ 'ਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ। ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ 5-5 6-6 ਧੀਆਂ ਨੇ, ਸਾਧ ਸੰਗਤ ਜੀ ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਸਾਧ ਸੰਗਤ ਜੀ, ਇਹਦੇ 'ਚ ਵੀ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਇਓ। ਸੋ ਇਹ ਕਾਰਜ ਸਾਧ ਸੰਗਤ ਜੀ ਬੜੇ ਲੰਮੇ ਸਮੇਂ ਤੋਂ ਹੁੰਦੇ ਆ ਰਹੇ ਨੇ, 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਹ ਸੇਵਾਵਾਂ ਇਸੇ ਤਰ੍ਹਾਂ ਲੈਂਦੇ ਰਹਿਣਗੇ। ਤੀਸਰੀ ਸੇਵਾ, ਵੱਡੀ ਸੇਵਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ, ਇਹਨਾਂ ਮਹਾਵਾਕਾਂ ਦੇ ਅਨੁਸਾਰ ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ, ਉਹ ਧੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਐਸੇ ਨਹੀਂ, ਮਾੜੇ ਹਾਲਾਤ ਹੋਣ ਕਾਰਨ ਨਹੀਂ ਪੜ੍ਹ ਪਾਉਂਦੀਆਂ, ਸਾਧ ਸੰਗਤ ਜੀ, ਉਹਨਾਂ ਬੱਚੀਆਂ, ਉਹਨਾਂ ਧੀਆਂ ਦੇ ਸਾਧ ਸੰਗਤ ਜੀ ਉਹਨਾਂ ਨੂੰ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀ ਫੀਸ ਵੀ ਜਮ੍ਹਾਂ ਕਰਵਾਈ ਜਾਂਦੀ ਹੈ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਜਿੰਨਾ ਵੀ ਕੋਈ ਹਿੱਸਾ ਤਿਲ ਫੁੱਲ ਭੇਟਾਵਾਂ ਹਾਜ਼ਰ ਕਰ ਸਕਦਾ, ਜ਼ਰੂਰ ਕਰਿਓ। ਗੁਰੂ ਸਾਹਿਬ ਸਹਾਈ ਹੋਣਗੇ, ਸ਼ਹੀਦ ਸਿੰਘ ਸਹਾਈ ਹੋਣਗੇ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਸਾਧ ਸੰਗਤ ਜੀ, WhatsApp number ਉੱਪਰ ਦਿੱਤਾ ਹੋਇਆ, ਤੁਸੀਂ ਉਹਦੇ ਤੇ ਸੰਪਰਕ ਕਰਕੇ ਸੇਵਾਵਾਂ 'ਚ ਆਪਣੇ ਨਾਮ ਨੋਟ ਕਰਵਾ ਸਕਦੇ ਹੋ। ਕਿਸੇ ਨੇ ਸੇਵਾ ਭੇਜਣੀ ਹੋਵੇ, ਸੇਵਾਵਾਂ 'ਚ ਹਿੱਸਾ ਪਾਉਣਾ ਹੋਵੇ ਜਾਂ ਨਾਮ ਨੋਟ ਕਰਵਾਉਣਾ ਹੋਵੇ, ਇੱਕ ਵਾਰ ਸਾਧ ਸੰਗਤ ਜੀ ਜ਼ਰੂਰ WhatsApp ਦੇ ਉੱਪਰ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਗੱਲ ਕਰ ਲਿਓ ਤੇ ਫਿਰ ਸੇਵਾਵਾਂ ਭੇਜਿਓ ਤੇ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਆਪਣਾ ਨਾਮ ਜ਼ਰੂਰ ਨੋਟ ਕਰਵਾਇਓ। ਬਾਕੀ ਸ਼ਹੀਦੀ ਦੇਗਾਂ ਬਾਰੇ ਪੁੱਛਣਾ ਹੋਵੇ, ਕਰਵਾਉਣੀਆਂ ਹੋਣ, ਉਹ ਵੀ ਤੁਸੀਂ WhatsApp ਤੇ ਗੱਲ ਕਰ ਸਕਦੇ ਹੋ। ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।